ਸ੍ਰੀ ਅਕਾਲ ਜੀ, ਮੈਂ ਮਲਕੀਤ ਸਿੰਘ ਦਿਓਲ। ਅੱਜ ਦੀ ਜਿਹੜੀ ਕਵਿਤਾ ਜੀ, ਕਹਿੰਦੇ, ਜੋ ਮਾਂਗੇ ਠਾਕੁਰ ਆਪਨੇ ਤੇ, ਸੋਈ ਸੋਈ ਦੇਵਾ। ਆਪੇ ਬੀਜ ਤੇ ਆਪੇ ਖਾਓ, ਨਾਨਕ ਹੁਕਮੀ ਆਵੋ ਜਾਓ, ਪਰ ਆਪਣੇ ਬਣਦੇ ਫਰਜ਼ ਨਿਭਾਓ। ਸਭ ਕੁਛ ਘਰ, ਕੁਛ ਬਾਹਰ ਨਹੀਂ, ਆਪਣੇ ਮਾਂ ਪਿਓ ਦੀ ਕਰ ਸੇਵਾ, ਫਿਰ ਜੋ ਮਾਂਗੇ ਠਾਕੁਰ ਆਪਨੇ ਤੇ, ਸੋਈ ਸੋਈ ਦੇਵਾ। ਜੇਕਰ ਇਦਾਂ ਹੀ ਠਾਕੁਰ ਨੱਕ ਰਗੜਾ ਕੇ ਮੰਗਿਆ ਸਭ ਕੁਛ ਦਿੰਦਾ, ਬਾਬੇ ਨਾਨਕ ਨੂੰ ਕੀ ਲੋੜ ਪਈ ਸੀ, ਕਿਉਂ ਸੁਨੇਹਾ ਕਿਰਤ ਦਾ ਦਿੰਦਾ? ਬਾਕੀ ਕੁਦਰਤ ਕਾਣੀ ਵੰਡ ਨਹੀਂ ਕਰਦੀ, ਕੁਝ ਬੀਜ ਕੇ ਮਿਲਦਾ ਮੇਵਾ। ਸੋ ਜੋ ਮਾਂਗੇ ਠਾਕੁਰ ਆਪਨੇ ਤੇ, ਸੋਈ ਸੋਈ ਦੇਵਾ। ਠਾਕੁਰ ਸਾਡੇ ਸਭਨਾਂ ਅੰਦਰ, ਜਿਹਨੂੰ ਕਹਿੰਦੇ ਦਿਮਾਗ, ਉਹ ਨਹੀਂ ਕਦੇ ਵੀ ਮੰਜ਼ਲ ਪਾਉਂਦੇ, ਜੋ ਹੋਰਾਂ ਦੇ ਹੁੰਦੇ ਮੁਥਾਜ। ਹਿੰਮਤ ਹੀ ਬੇੜਾ ਪਾਰ ਲੰਘਾਉਂਦੇ, ਠੋਕਰਾਂ ਨੂੰ ਮਾਰ ਕੇ ਠੇਡਾ। ਸੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ। ਬਾਕੀ ਇੱਥੇ ਬਹੁ ਰੰਗੀ ਦੁਨੀਆ ਵਸਦੀ ਆ, ਕੁਝ ਰੋਂਦੀ ਆ ਤੇ ਕੁਝ ਹੱਸਦੀ ਆ, ਕੁਝ ਸਭ ਕੁਝ ਹੁੰਦਿਆਂ ਤਪਦੀ ਆ, ਕੋਈ ਭਰਮ ਜਾਲ ਵਿੱਚ ਫਸਦੀ ਆ। ਦਿਓਲ ਮਨ ਮਿਲਿਆਂ ਦੇ ਮੇਲੇ ਹੁੰਦੇ, ਸਭ ਝੂਠ ਆ ਕੁੰਡਲੀ ਟੇਵਾ। ਸੋ ਜੋ ਮਾਂਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵਾ। ਸਤਿ ਸ੍ਰੀ ਅਕਾਲ।